ਇਹ ਨਾਮ ਤੁਹਾਡਾ ਗੁਰਨੋ ਸੁਖਿੰਦਰ ਸਿੰਘ ਹੈ ਤੇ ਕਲਵੰਗ ਸਿੰਘ ਜੀ ਲੈ ਤੁਹਾਡੇ ਮੇਰੇ ਭਰਾ ਨੇ ਕਿਸ ਤਰ੍ਹਾਂ ਹੋਇਆ ਟਲੀ ਕੋਈ ਪਤਾ ਲੱਗਿਆ ਫੋਨ ਤੇ ਦੀ ਗੱਲ ਬਾਤ ਹੋਈ ਹਾਂ ਜੀ ਕੇਸ ਐਕਸੀਡੈਂਟ ਰੈਸ ਹੋਇਆ ਤੇ ਤੁਹਾਨੂੰ ਜਿਸ ਤਰ੍ਹਾਂ ਪਤਾ ਲੱਗਿਆ ਉੱਥੇ ਸਾਨੂੰ ਫੋਨ ਆਇਆ ਥੀ ਲੱਗੇ ਪਤਾ ਵੀ ਐਕਸੀਡੈਂਟ ਹੋਇਆ ਕਿਵੇਂ ਜੀ ਜਾਂ ਕਿੱਥੋਂ ਆ ਰਹੀ ਹਾਂ ਜੀ ਹਾਂ ਜੀ ਕੰਮ ਤਾਂ ਆਉਂਦੀ ਥੀ ਤੇ ਰਸਤੇ 'ਚ ਗੱਡੀ ਨਾਲ ਮਪੇਟ ਹੋ ਗਈ ਬਸ ਉਹ ਇੱਕ ਜਾ ਕੇ ਉਹਨਾਂ ਦੀ ਗੱਡੀ ਖੰਭੇ 'ਚ ਲੱਗ ਗਈ ਤੇ 5-10 ਮਿੰਟ ਬਾਅਦ ਬਸ ਪਤਾ ਲੱਗ ਗਿਆ ਨਾ ਘਰੇ ਪਰਿਵਾਰ ਨੂੰ ਕਿੰਨਾ ਚਿਰ ਪਹਿਲਾਂ ਗਏ ਸੀ ਕੋਲਰਸੇ ਡੇਢ ਕੁ ਮਹੀਨਾ ਹੋਇਆ ਜੀ ਤੇ ਪਰਿਵਾਰ ਉੱਥੇ ਰਹਿੰਦਾ ਹੁੰਦਾ ਜੀ ਹਾਂ ਜੀ ਉੱਥੇ ਦੀ ਪਰਿਵਾਰ ਤਾਂ ਇੱਥੇ ਕੌਣ-ਕੌਣ ਨੇ ਜੀ ਇੱਥੇ ਮੇਰੀ ਮਾਤਾ ਜੀ ਡੈਡੀ ਨੇ ਡੈਡੀ ਤਾਂ ਗੁਜ਼ਰੇ ਹੋਏ ਤੇ ਤਾਇਆ ਜੀ ਨੇ ਬਾਕੀ ਹੋਰ ਸਾਰੇ ਮੇਰੀ ਫੈਮਿਲੀ ਸਾਰੀ ਉੱਥੇ ਰਹਿੰਦੇ ਨੇ ਭਰਾ ਨਾਲ ਕਦੇ ਐਕਸੀਡੈਂਟ ਤੋਂ ਪਹਿਲਾਂ ਕਦ ਗੱਲ ਹੋਈ ਸੀ ਭਰਾ ਨਾਲ ਤੁਹਾਡੀ ਫੋਨ ਤੇ ਜਾਂ ਘਰੇ ਗੱਲ ਹੋਈ ਹੋਵੇ ਕਿਸੇ ਨਾਲ ਜੀ ਉਹਨਾਂ ਦਾ ਹੀ ਫੋਨ ਆਇਆ ਸੀ ਜੀ ਪਰ ਸੋਏ ਉਹਨਾਂ ਨੇ ਮੇਰੇ ਕੋਲ ਮੇਰੇ ਕਿਹੜਾ ਭਰਾ ਦੂ ਕੈਨੇਡਾ ਚ ਰਹਿੰਦੇ ਨੇ ਉਹ ਮੇਰੀ ਕਿਹੜੀ ਸਿਸਟਰ ਆਪਣੀ ਭੈਣ ਮੇਰੀ ਉਹਨਾਂ ਨੇ ਉਹਨੂੰ ਦੇ ਚਾਚਾ ਜੀ ਮੁੰਡੇ ਨੇ ਘਰੇ ਉਹਨਾਂ ਨੂੰ ਫੋਨ ਕੀਤਾ ਤੇ ਉਹਨੇ ਮੈਨੂੰ ਸਾਜਰੇ 8:00 ਵਜੇ ਮੈਨੂੰ ਫੋਨ ਕਰਤਾ ਵੀ ਵੀ ਘਰੇ ਨਾਲ ਦੱਸੀ ਦੂੰ ਇੱਕ ਨਿਕਣ ਗੱਲ ਹੋ ਗਈ 1.5 ਮਹੀਨੇ ਪਹਿਲਾਂ ਜਦ ਸੁੱਤੀ ਆਏ ਸੀ ਉਦੋਂ ਤਾਂ ਕਿੰਨਾ ਸਮਾਂ ਕਰੇ ਬਤਾ ਦੇ ਦਿੱਤੀ ਜੀ ਉਹ ਤਿੰਨ ਮਹੀਨੇ ਲੱਗੇ ਕੁਈ ਕੋ ਐਕਸੀਡੈਂਟ ਤੋਂ ਪਹਿਲਾਂ ਪਰਿਵਾਰ ਨਾਲ ਗੱਲਬਾਤ ਜਿਵੇਂ ਆਮ ਬੁੱਢੀ ਚੁੰਡੀ ਰੈਂਦੀ ਕਦੇ ਕਦੇ ਫੋਨ ਆਇਆ ਸੀ ਕਜੀ ਫੋਨ ਤਾਂ ਰੋਜ਼ ਹੀ ਆਉਂਦੇ ਸੀ ਇੱਕ ਦਿਨ ਪਹਿਲਾਂ ਹੀ ਆਉਂਦੇ ਸੀ ਹਾਂ ਫੋਨ ਤਾਂ ਉਹ ਰੋਜ਼ ਹੀ ਕਰ ਦਿੱਤੀ ਹੱਸ ਜੀ ਕੋਈ ਗੱਲਬਾਤ ਹੀ ਨਹੀਂ ਦੀ ਏਕਣ ਹੋ ਜਾਣਗੇ ਉਹਨਾਂ ਦੇ ਪਰਿਵਾਰ ਜਿੱਥੇ ਕੋਣ ਕੋਣਾ ਜਿੱਤਲੀ ਇਟਲੀ ਦਾ ਆਪਣੇ ਇਹਨਾਂ ਦੇ ਲੜਕਾ ਤੇ ਘਰ ਦੇ ਤੇ ਤਿੰਨੇ ਇਹ ਤਿੰਨੇ ਹੀ ਤਿਲਵੰਤ ਜੰਗ ਜੰਗ ਸੀ ਬਾਕੀ ہماری ਭੈਣਾਂ ਹਨ ਆਪਣਾ ਪ੍ਰਵਾਨਿਤ باقی ਉਹਦੇ ਜਵਾਬਨੇ ਇਕੱਠੇ ਹੀ ਰਹਿੰਦੇ ਓਕੇ ਉੱਥੇ ਤਾਂ ਹਾਂਜੀ ਹਾਂਜੀ ਪੱਕੇ ਨੇ ਹੁਣ ਕਿਸ ਤਰ੍ਹਾਂ ਬਚਾਅ ਚੱਲ ਰਿਹਾ ਜੀ ਇਹ ਅੰਤਰ ਸੰਸਕਾਰ ਦਾ ਬਹੁਤ ਧੰਨਵਾਦ ਹੋਇਆ ਹਾਂਜੀ ਉਹ ਉੱਥੇ ਕਹਿੰਦੇ ਨੇ ਵੀ ਉੱਥੇ ਕਰ ਲੈਂਦੇ